ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ADMIT CARD ਨੂੰ ਅਟੈਸਟਡ ਕਰਾਉਣ ਦੇ ਬਾਰੇ। ਕਾਫੀ ਸਟੂਡੈਂਟਸ ਦੇ ਫੋਨ ਮੈਸੇਜਸ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਰਿਹਾ ਵੀ ਇਸ ਚੀਜ਼ ਦੇ ਬਾਰੇ ਜ਼ਰੂਰ ਦੱਸੋ। ਤਾਂ ਕੋਈ ਵੀ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਦਾ, ਚੰਗੀ ਤਰ੍ਹਾਂ ਉਸ ਦੇ ਬਾਰੇ ਡਿਟੇਲ 'ਚ ਜਾਣਕਾਰੀ ਇਕੱਠੀ ਕਰਦਾ, ਉਸ ਤੋਂ ਬਾਅਦ ਵੀਡੀਓ ਬਣਾਉਂਦੇ ਆ। ਬਿਨਾਂ ਕੁਝ ਮਤਲਬ ਜਾਣਕਾਰੀ ਪ੍ਰਾਪਤ ਕੀਤੇ ਵੀਡੀਓ ਬਣਾਉਣਾ ਗਲਤ ਹੈ, ਕਿਉਂਕਿ ਸਟੂਡੈਂਟ ਨੂੰ ਗਲਤ ਗਾਈਡ ਕਰਨਾ ਗਲਤ ਕੰਮ ਹੈ। ਓਕੇ, ਸੋ ਜੋ ਵੀ ਮੈਨੂੰ ਪਤਾ ਲੱਗਾ, ਰੈਂਕ ਬੀ ਦੇ ਜਿਹੜੇ ਹੁੰਦੇ ਆ ਗਜ਼ਟਡ ਆਫੀਸਰ, ਉਹਨਾਂ ਤੋਂ ਤੁਸੀਂ ਅਟੈਸਟਡ ਕਰਾ ਸਕਦੇ ਹੋ, ਠੀਕ ਹੈ? ਕਿਉਂਕਿ ਜਿਹੜੇ ਗਜ਼ਟਡ ਆਫੀਸਰ ਹੈ, ਉਹਨਾਂ ਸਿਰ ਉਹਨਾਂ ਦੇ ਵਿੱਚ ਜਿਵੇਂ ਸਕੂਲ ਦੇ ਪ੍ਰਿੰਸੀਪਲ ਹੋ ਗਏ, ਠੀਕ ਹੈ, ਉਹਨਾਂ ਕੋਲ ਆਪਦੀ ਮੋਹਰ ਹੁੰਦੀ ਹੈ। ਓਕੇ, ਸੋ ਉਹਨਾਂ ਤੋਂ ਤੁਸੀਂ ਅਟੈਸਟਡ ਕਰਾ ਸਕਦੇ ਹੋ। ਉਸ ਤੋਂ ਬਾਅਦ M B B S doctor, M D doctor ਹੋ ਗਏ, ਇਹਨਾਂ ਤੋਂ ਤੁਸੀਂ ਕੀ ਹੈ ਅਟੈਸਟਡ ਕਰਾ ਸਕਦੇ ਹੋ। ਓਕੇ, ਤਾਂ ਜਿਹੜੇ ਤੁਹਾਡੇ ਕੋਲ ਦੋ ADMIT CARD ਹੋਣਗੇ, ਇੱਕ ਆਫੀਸ਼ੀਅਲ ਕਾਪੀ ਹੋਊਗੀ ਜਿਹੜੀ ਕੀ ਹੈ ਸੈਂਟਰ ਦੇ ਵਿੱਚ ਜਮ੍ਹਾਂ ਹੋਏਗੀ ਤੇ ਦੂਜਾ ਤੁਹਾਡਾ ਆਪਦੇ ਕੋਲ ਰਹੇਗੀ। ਦੋਵਾਂ ਦੇ ਉੱਪਰ ਤੁਸੀਂ ਆਪਦੀ ਫੋਟੋ ਲਗਾ ਕੇ, ਠੀਕ ਹੈ, ਉਹਨੂੰ ਅਟੈਸਟਡ ਕਰਾਉਣਾ, ਕ੍ਰਾਸ ਸਾਈਨ ਹੋਣਗੇ, ਉਸ ਤੋਂ ਬਾਅਦ ਮੋਹਰ ਲੱਗੇਗੀ, ਠੀਕ ਹੈ? ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਜਿਵੇਂ ਹਰੇਕ ਸਕੂਲ ਦੇ, ਸੌਰੀ, ਹਰੇਕ ਬੱਚੇ ਦੇ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਸਰਕਾਰੀ ਸਕੂਲ ਹੁੰਦੇ ਆ, ਠੀਕ ਹੈ, ਸੀਨੀਅਰ ਸੈਕੰਡਰੀ ਸਕੂਲ ਹੋ ਗਏ, ਤਾਂ ਉੱਥੇ ਤੁਸੀਂ ਪ੍ਰਿੰਸੀਪਲ ਕੋਲ ਜਾ ਕੇ ਆਪਦਾ ਕੀ ਆ ਫਾਰਮ ਅਟੈਸਟਡ ਕਰਵਾ ਸਕਦੇ ਹੋ, ਜਾਂ ਜਿੰਨਾ ਕੋ ਜਿਨ੍ਹਾਂ ਦੇ ਸ਼ਹਿਰ 'ਚ ਜਾਂ ਪਿੰਡ 'ਚ ਕੋਈ ਸਰਕਾਰੀ ਡਾਕਟਰ ਹੈਗੇ ਆ, ਠੀਕ ਹੈ, ਉਹਨਾਂ ਤੋਂ ਤੁਸੀਂ ਅਟੈਸਟਡ ਕਰਵਾ ਸਕਦੇ ਹੋ। ਓਕੇ, ਤਾਂ ਅਟੈਸਟਡ ਵਾਲਾ ਕੰਮ ਜ਼ਰੂਰ ਕਰਿਓ। ਉਸ ਤੋਂ ਬਾਅਦ ਜੋ ਵੀ ਤੁਸੀਂ ADMIT CARD ਹੈ, ਉਹਦੇ ਦੋ ਤੁਸੀਂ ਕਾਪੀ ਕਢਵਾਉਣੀ ਆ। ਇੱਕ ਤਾਂ ਆਫੀਸ਼ੀਅਲ ਕਾਪੀ ਹੁੰਦੀ ਹੈ, ਜਦੋਂ ਤੁਸੀਂ ਪੇਪਰ ਖਤਮ ਕਰੋਗੇ ਤਾਂ ਉਸ ਤੋਂ ਬਾਅਦ ਉੱਥੇ ਜਮ੍ਹਾਂ ਕਰ ਲੈਣਗੇ। ਦੂਜੀ ਕੀ ਹੈ, ਸਟੂਡੈਂਟ ਕਾਪੀ ਹੈ, ਜਿਹੜੀ ਤੁਹਾਨੂੰ ਵਾਪਸ ਦੇ ਦਿੱਤੀ ਜਾਵੇਗੀ। ਓਕੇ, ਤਾਂ ਫੋਟੋ ਲਗਾਉਣੀ ਹੈ ਜਿਹੜੀ ਲਗਭਗ ਤੁਸੀਂ ਫਾਰਮ ਭਰਨ ਵੇਲੇ ਲਗਾਈ ਸੀ, ਉਹੀ ਲਗਾ ਦਿਓ ਤਾਂ ਵਧੀਆ ਰਹੋਗੇ। ਓਕੇ, ਬਾਕੀ ਇਸ ਚੀਜ਼ ਦਾ ਬਾਹਲਾ ਕੋਈ ਹੁੰਦਾ ਨਹੀਂ ਇਸ਼ੂ, ਬਟ ਫਿਰ ਵੀ ਕੋਸ਼ਿਸ਼ ਕਰਿਓ ਉਹੀ ਫੋਟੋ ਲਗਾਓ ਤਾਂ ਬੈਸਟ ਹੈ। ਓਕੇ, ਬਾਕੀ ਜੇ ਕਿਸੇ ਚੀਜ਼ ਦੇ ਬਾਰੇ ਹੋਰ ਕੋਈ ਜਾਣਕਾਰੀ ਚਾਹੀਦੀ ਹੋ, ਤੁਸੀਂ ਸਾਨੂੰ ਮੈਸੇਜ ਜਾਂ ਕਾਲ ਕਰ ਸਕਦੇ ਹੋ। ਓਕੇ, ਤੇ ਬਾਕੀ ਮੌਕ ਟੈਸਟ ਦੇ ਉੱਪਰ ਸਾਡਾ ਆਫਰ ਚੱਲ ਰਿਹਾ ਵੀਹ ਰੁਪੀਸ ਪਰ ਮੌਕ ਟੈਸਟ, ਵੀਹ ਰੁਪਏ ਦੇ ਵਿੱਚ ਇੱਕ ਮੌਕ ਟੈਸਟ, ਕਿਉਂਕਿ ਹੁਣ ਅੱਠ ਦਿਨ ਬਾਕੀ ਆ, ਸੱਤ ਦਿਨ ਬਾਕੀ ਆ, ਸੌਰੀ, ਠੀਕ ਹੈ। ਸੱਤ ਦਿਨ ਜੇਕਰ ਤੁਸੀਂ ਡੇਲੀ ਵੀ ਇੱਕ ਇੱਕ ਮੌਕ ਟੈਸਟ ਕਰਦੇ ਹੋ, ਮੌਕ ਟੈਸਟ ਕਰਨ ਦਾ ਮਤਲਬ ਇਹ ਹੈ ਵੀ ਤੁਸੀਂ ਪ੍ਰਿੰਟ ਕਢਵਾ ਕੇ, ਠੀਕ ਹੈ, ਤੇ ਜਿਹੜਾ ਗੋਲੇ ਭਰਨ ਵਾਲਾ ਫਾਰਮ O M R sheet ਹੁੰਦੀ ਹੈ, ਉਹਨੂੰ ਵੀ ਪ੍ਰਿੰਟ ਕਢਵਾ ਕੇ ਉਸ ਤਰੀਕੇ ਨਾਲ ਕਰੋ, ਫਿਰ ਤੁਹਾਡੀ ਤਿਆਰੀ ਹੋਰ ਵੀ ਵਧੀਆ ਹੋਏਗੀ, ਤੁਹਾਨੂੰ ਟਾਈਮ ਮੈਨੇਜ ਕਰਨਾ ਆ ਜਾਏਗਾ। ਓਕੇ, ਸੋ ਜੇ ਕੋਸ਼ਿਸ਼ ਕਰੋਗੇ ਤਾਂ ਤੁਸੀਂ ਵਧੀਆ ਟਾਈਮ ਮੈਨੇਜ ਕਰ ਸਕਦੇ ਹੋ, ਕਿਉਂਕਿ ਪੇਪਰ ਦੇ ਵਿੱਚ ਪਤਾ ਨਹੀਂ ਲੱਗਦਾ ਢਾਈ ਘੰਟੇ ਕਦੋਂ ਗਏ ਚਲੇ। ਓਕੇ, ਸੋ ਬਾਕੀ ਜੋ ਹੋਰ ਵੀ ਜਾਣਕਾਰੀਆਂ ਹੈ ਪੈਨ ਬਾਰੇ ਜਾਂ ਕੀ ਹੈ ਸੈਂਟਰ 'ਚ ਕਦੋਂ ਪਹੁੰਚਣਾ ਹੈ, ਕੀ ਲੈ ਕੇ ਜਾਣਾ, ਕੁਝ ਵੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ। ਓਕੇ, ਸੋ ਜੇਕਰ ਕੋਈ ਵੀ ਡਾਊਟ ਹੁੰਦਾ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ। ਓਕੇ, ਸੋ ਜੋ ਵੀ ਜਾਣਕਾਰੀ ਹੁੰਦੀ ਜਾਂ ਤੁਸੀਂ ਕਮੈਂਟ ਕਰ ਦਿਆ ਕਰੋ, ਉਸ ਕਮੈਂਟ ਦੇ ਬੇਸ ਦੇ ਉੱਪਰ ਆਪਾਂ ਇੱਕ ਵੀਡੀਓ ਜ਼ਰੂਰ ਬਣਾ ਦਾਂਗੇ। ਓਕੇ, ਬਾਕੀ ਹਾਲੇ ਇਹੀ ਜਾਣਕਾਰੀ ਹੈ, ਤੁਸੀਂ ਆਪਦਾ ਫਾਰਮ ਅਟੈਸਟਡ ਕਰਾਉਣਾ ਹੈ, ਸਕੂਲ ਦੇ ਪ੍ਰਿੰਸੀਪਲ ਕੋਲੋਂ ਕਰਵਾ ਸਕਦੇ ਹੋ, ਠੀਕ ਹੈ। ਰੈਂਕ ਬੀ ਵਾਲੇ ਜਿਹੜੇ ਹੁੰਦੇ ਆ ਜਾਂ ਉਸ ਤੋਂ ਉੱਪਰ ਵਾਲੇ ਹੁੰਦੇ ਆ, ਉਹਨਾਂ ਕੋਲੋਂ ਤੁਸੀਂ ਆਪਦਾ ਕਰਵਾ ਸਕਦੇ ਹੋ ਅਟੈਸਟਡ। ਤੇ ਉਸ ਤੋਂ ਬਾਅਦ ਕੀ ਆ, ਮੋਹਰ ਲਗਾਉਣਗੇ, ਨਾਲੇ ਕੀ ਆਪਦਾ ਸਾਈਨ ਕਰ ਦੇਣਗੇ। ਦੋ ਫੋਟੋਆਂ ਲਗਾਓ ਲੱਗਣਗੀਆਂ, ਮਤਲਬ ਪਹਿਲੇ ਜਿਹੜਾ ਸਟੂਡੈਂਟ ਕਾਪੀ ਹੈ ਉਹਦੇ ਤੇ ਵੀ ਇੱਕ ਫੋਟੋ ਲੱਗੇਗੀ, ਦੂਜੀ ਕਾਪੀ ਆਫੀਸ਼ੀਅਲ ਦੇ ਉੱਪਰ ਲੱਗੇਗੀ। ਓਕੇ, ਦੂਜੀ ਫੋਟੋ ਆਫੀਸ਼ੀਅਲ ਦੇ ADMIT CARD ਦੇ ਉੱਪਰ ਲੱਗੇਗੀ। ਓਕੇ, ਸੋ ਇਹੀ ਜਾਣਕਾਰੀ ਹੈ, ਬਾਕੀ ਅਗਲੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਜ਼ਰੂਰ ਕਰਾਂਗੇ। Thank you very much.